ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਰੀਦਾ ਦਰ ਦਰਵੇਸੀ ਗਾਖੜੀ, ਚੱਲਾ ਦੁਨੀਆ ਪੱਤ। ਬੰਨ ਉਠਾਈ ਪੋਟਲੀ, ਕਿੱਥੇ ਵੰਜਾਂ ਘੱਤ।
ਗੁਰੂ ਰੂਪ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਪਿਛਲੇ ਸ਼ਲੋਕ ਦੀ ਆਪਾਂ ਜਦੋਂ ਕਥਾ ਕੀਤੀ ਆ, ਉਸ ਵਿੱਚ ਸਾਨੂੰ ਦੱਸਿਆ ਸੀ ਕਿ ਉਹ ਪ੍ਰਭੂ ਪਰਮਾਤਮਾ ਜਦੋਂ ਮਾਂ ਦੇ ਗਰਭ ਦੇ ਵਿੱਚੋਂ ਲਿਖ ਦਿੰਦਾ ਮੌਤ, ਤੇ ਮੌਤ ਜਿਹੜੀ ਆ ਉਹ ਇਨਸਾਨ ਦੇ ਨਾਲ ਹੀ ਹੁੰਦੀ ਆ। ਉਦੋਂ ਪ੍ਰਗਟ ਹੁੰਦੀ ਆ ਜਦੋਂ ਸੰਸਾਰ ਤੇ ਪ੍ਰਭੂ ਪਰਮਾਤਮਾ ਨੇ ਲੈ ਕੇ ਚਲੇ ਜਾਣਾ। ਉਹਦੇ ਸਾਨੂੰ ਇਹ ਦੱਸਿਆ ਕਿ ਇੱਕ ਬਾਬਾ ਫਰੀਦ ਜੀ ਨੇ ਦੱਸਿਆ ਕਿ ਵਾਲੋਂ ਨਿੱਕੀ ਪੁਰਸਲਾਤ, ਕੰਨੀ ਨਾ ਸੁਣੀ ਆਏ। ਉਸ ਰਸਤੇ ਤੇ ਲੰਘਣਾ ਪੈਣਾ ਵਾ ਕਿ ਜਿਹੜਾ ਵਾਲ ਤੋਂ ਬਰੀਕ ਆ। ਮਹਾਰਾਜ ਬਾਣੀ ਵਿੱਚ ਦੱਸਦੇ, ਖੰਨਿਓ ਤਿੱਖੀ ਵਾਲੋਂ ਨਿੱਕੀ, ਇਤ ਮਾਰਗ ਚੱਲਣਾ। ਕਿ ਖੰਨਿਓ ਨਿੱਕੀ, ਖੰਡੇ ਦੀ ਧਾਰ ਵਾਂਗੂ ਇਹਨੂੰ ਬਰੀਕ ਆ, ਜਿਸ ਰਸਤੇ ਤੇ ਸਾਨੂੰ ਲੰਘਣਾ ਪੈਣਾ। ਕਿ ਇਨਸਾਨ ਨੂੰ ਸਮਝਾਇਆ ਬਾਬੇ ਫਰੀਦ ਨੇ ਕਿ ਤੂੰ ਉਹੋ ਜਿਹੇ ਕੰਮ ਕਰ, ਚੰਗੇ ਕਰਮ ਕਰ, ਉਸ ਵਾਹਿਗੁਰੂ ਦਾ ਸਿਮਰਨ ਕਰ, ਉਹ ਖੁਦਾ ਦਾ ਨਾਮ ਸਿਮਰਨ ਕਰਿਆ ਕਰ। ਜਦੋਂ ਬਾਬੇ ਫਰੀਦ ਦੀ ਆਪਾਂ ਗੱਲ ਕਰਦੇ ਆ ਤੇ ਬਾਬਾ ਫਰੀਦ ਜੀ ਦੀ ਮਾਤਾ ਜਿਹੜੀ ਆ ਨਾ, ਬਹੁਤ ਧਨਵਾਨ, ਉਹ ਨਾਮ ਸਿਮਰਨ ਵਾਲੇ ਸੀ। ਕਿ ਉਹ ਆਪਾਂ ਦੁਨੀਆ ਦੇ ਵਿੱਚ ਲਾ ਲੈਂਦੇ ਆ, ਆਪਾਂ ਗੁਰਮਤਿ ਪ੍ਰਕਾਸ਼ ਵਿੱਚ ਜੋ ਆਪਾਂ ਲਿਖਿਆ ਕਿ ਸੰਸਾਰ ਵਿੱਚ ਸਾਡੇ ਧਰੂ ਭਗਤ ਦੀ, ਦੂਸਰੀ ਮਾਤਾ ਹੈਗੀ ਆ ਬਾਬੇ ਫਰੀਦ ਦੀ, ਜਿਹਨੇ ਬੰਦਗੀ ਵੱਲ ਲਾਇਆ। ਉਹ ਤੀਸਰੀ ਮਾਤਾ ਵਾ, ਜਿਹੜਾ ਲਛਮਣ ਆ, ਉਹ ਸੀਤਾ ਨੂੰ ਮਾਤਾ ਸਮਝਦਾ ਸੀ, ਅੱਧੇ ਕੋ ਪੈਰਾਂ ਵੱਲ ਦੇਖਦਾ, ਉਹਨਾਂ ਅਜੇ ਤੱਕ ਚਿਹਰਾ ਨਹੀਂ ਸੀ ਦੇਖਿਆ, ਉਹ ਵੀ ਮਾਤਾ ਬਰਾਬਰ ਸਮਝਦਾ ਸੀ। ਉਹ ਵੀ ਸਿੱਖਿਆ ਸੀਤਾ ਕੋਲ ਲਈ ਸੀ। ਉਹ ਚੌਥੀ ਜਿਹੜੀ ਮਾਤਾ, ਅੱਧੀ ਮਾਤਾ ਗਿਣੀ ਗਈ ਆ ਗੋਪੀ ਚੰਦ ਦੀ ਮਾਤਾ। ਗੋਪੀ ਚੰਦ ਨੇ ਸਿਮਰਨ ਵੱਲ ਲਾਇਆ। ਜੋ ਗੋਪੀ ਚੰਦ ਰਾਜਾ ਜਿਹੜਾ ਵਾ ਸਿਮਰਨ ਵਾਸਤੇ ਗਿਆ ਨਾ, ਤੇ ਮਾਂ ਦੇ ਵਿੱਚ ਵਿਰਾਗ ਪੈਦਾ ਹੋ ਗਿਆ ਕਿ ਪੁੱਤ ਦਾ ਵਿਛੋੜਾ ਝੱਲਿਆ ਨਾ ਗਿਆ। ਇਸ ਕਰਕੇ ਉਹਨੂੰ ਅੱਧੀ ਮਾਤਾ ਗਿਣੀ ਜਾਂਦੀ ਹੈ। ਪਰ ਸਿੱਖ ਇਤਿਹਾਸ ਵਿੱਚ ਇਹੋ ਜਿਹੀਆਂ ਮਾਵਾਂ ਹੋਈਆਂ ਵਾ ਜੋ ਬੱਚਿਆਂ ਨੂੰ ਇਹੋ ਸਿੱਖੀ ਦੀ ਲੜ ਲਾ ਕੇ ਗਈਆਂ ਵਾ ਨਾਮ ਸਿਮਰਨ ਦੇ ਨਾਲ। ਤੇ ਇਹੋ ਜਿਹੀ ਮਾਤਾ ਹੋਈਆਂ ਕਿ ਗਲਾਂ ਵਿੱਚ ਟੋਟੇ ਟੋਟੇ ਕਰਕੇ ਬੱਚਿਆਂ ਨੇ ਹਾਰ ਪਵਾ ਲਏ ਆ, ਪਰ ਈਦ ਨਹੀਂ ਮੰਨੀ, ਉਹ ਪ੍ਰਭੂ ਪਰਮਾਤਮਾ ਨਾਲ ਸਿਮਰਨ ਕਰਦੀਆਂ ਰਹੀਆਂ। ਪਰ ਬਾਬੇ ਫਰੀਦ ਦੀ ਮਾਤਾ ਦਾ ਜ਼ਿਕਰ ਆਪਾਂ ਕਰਦੇ ਹਾਂ ਕਿ ਬਾਬੇ ਫਰੀਦ ਦੀ ਕਥਾ ਜਿਹੜੀ ਆ ਚੱਲ ਰਹੀ ਆ। ਬਾਬੇ ਫਰੀਦ ਦੀ ਮਾਤਾ ਨੇ ਪਹਿਲੀ ਵਾਰ ਜਦੋਂ ਭੇਜਿਆ ਨਾ ਕਿ ਬੇਟਾ ਸਿਮਰਨ ਕਰਿਆ ਕਰ, ਉਸ ਖੁਦਾ ਦਾ ਨਾਮ ਲਿਆ ਕਰ, ਤੇ ਮਾਤਾ ਨੇ, ਬੱਚੇ ਨੇ ਕਿਹਾ, ਮਾਤਾ ਜੀ ਖੁਦਾ ਦਾ ਨਾਮ, ਖੁਦਾ ਕੀ ਦਿੰਦਾ? ਇਹ ਲੱਡੂ ਮਠਿਆਈ ਦਿੰਦਾ ਵਾ, ਬਹੁਤ ਕੁਛ ਦਿੰਦਾ, ਬੱਚਿਆਂ ਨੂੰ ਲਾਲਚ ਹੁੰਦਾ ਖਾਣ ਦਾ। ਫਿਰ ਦੂਸਰੀ ਵਾਰ ਮਾਤਾ ਨੇ ਫਿਰ ਜੰਗਲ ਵਿੱਚ ਭੇਜਿਆ। ਜੋ ਗੱਲ ਫਿਰ ਵੀ ਨਾ ਬਣੀ, ਪ੍ਰਭੂ ਪਰਮਾਤਮਾ ਤੱਕ ਨਹੀਂ ਪਹੁੰਚਿਆ, ਤੇ ਮਹਾਰਾਜ ਕਹਿੰਦੇ ਨਾ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਮਿਲੀ ਸਭ ਪੂਰਨ ਥੀਆ ਰਾਮ। ਪਵਨੀ ਮੇਂ ਪਵਨ ਸਮਾਇਆ, ਜੋਤੀ ਮੇਂ ਜੋਤ ਰਲ ਜਾਇਆ। ਜਿੰਨਾ ਤੱਕ ਸਾਡੀ ਜੋਤ ਉਹਦੇ ਵਿੱਚ ਰਲਦੀ ਨਹੀਂ ਨਾ, ਅਸੀਂ ਸੰਸਾਰ ਤੇ ਭਟਕਦੇ ਰਵਾਂਗੇ। ਮਰ ਮਰ ਜੰਮੇ, ਮਰੇ ਫਿਰ ਜੰਮੇ, ਬਹੁਤ ਸਜਾਈ ਭਇਆ ਦਿਸ ਲੰਮੇ। ਇਸ ਸੰਸਾਰ ਵਿੱਚ ਆਉਣ ਜਾਣ ਦਾ ਚੱਕਰ ਜਿਹੜਾ ਵਾ ਉਹ ਰਵੇਗਾ, ਜਿੰਨਾ ਤੱਕ ਅਸੀਂ ਉਹਦੇ ਵਿੱਚ ਲੀਨ ਨਹੀਂ ਹੁੰਦੇ। ਜਿੱਦਾਂ ਸਮੁੰਦਰ ਦੀਆਂ ਲਹਿਰਾਂ ਜਿਹੜੀਆਂ ਸਮੁੰਦਰ ਵਿੱਚ ਉੱਠਦੀਆਂ ਵਾ ਤੇ ਸਮੁੰਦਰ ਵਿੱਚ ਸਮਾ ਜਾਂਦੀਆਂ, ਸੂਰਜ ਦੀਆਂ ਕਿਰਨਾਂ ਸੂਰਜ ਵਿੱਚੋਂ ਨਿਕਲਦੀਆਂ ਵਾ ਤੇ ਸੂਰਜ ਵਿੱਚ ਸਮਾ ਜਾਂਦੀਆਂ ਵਾ। ਅੱਜ ਤਾਂ ਜਿਹੜੀ ਇਨਸਾਨ ਦੀ ਜੋਤ ਹੁੰਦੀ, ਪ੍ਰਭੂ ਪਰਮਾਤਮਾ ਜਿਹਨੂੰ ਆਪਾਂ ਆਤਮਾ ਜੋਤ ਕਹਿੰਦੇ ਆ, ਉਹ ਜਿਹੜੀ ਜੋਤ ਆ ਪ੍ਰਭੂ ਪਰਮਾਤਮਾ ਵਿੱਚ ਲੀਨ ਹੋਣੀ ਚਾਹੀਦੀ ਹੈ। ਇੱਥੋਂ ਤੱਕ ਬਾਰੇ ਬਾਣੀ ਇੱਕ ਦੱਸਦੀ ਆ ਕਿ ਤੇਰਾ ਜਿਹੜਾ ਵਾ ਤਨ ਜਿਹੜਾ ਵਾ ਕਬਰਸਤਾਨ ਤੇ ਹੋਵੇ ਤੇ ਮਨ ਜਿਹੜਾ ਵਾ ਭਗਵਾਨ ਦੇ ਘਰ ਵਿੱਚ ਹੋਵੇ, ਉਸ ਵਿੱਚ ਲੀਨ ਹੋਵੇ। ਕਹਿੰਦੀ ਇੰਨੀ ਬੰਦਗੀ ਕਰ, ਜੇ ਇੰਨੀ ਬੰਦਗੀ ਕਰੇਗਾ ਨਾ ਤੇ ਫਿਰ ਉਹਦੇ ਵਿੱਚ ਲੀਨ ਹੋ ਜਾਵੇਗਾ। ਤੇ ਮਾਤਾ ਨੇ ਕਿੰਨੀ ਦਰਵੇਸ਼ ਆ ਮਾਤਾ ਬਾਬਾ ਫਰੀਦ ਦੀ ਕਿ ਨਹੀਂ ਬੇਟਾ, ਉਹ ਪ੍ਰਭੂ ਪਰਮਾਤਮਾ ਉਹਦਾ ਸਿਮਰਨ ਕਰਿਆ ਕਰ, ਉਹ ਤੈਨੂੰ ਸਭ ਕੁਝ ਦੇਵੇਗਾ। ਤੇ ਫਿਰ ਜੰਗਲ ਵਿੱਚ ਫਿਰ ਭੇਜਦੀ। ਜੋ ਜੰਗਲ ਵਿੱਚ 12 ਸਾਲ ਬਾਬਾ ਜੀ ਆਉਂਦੇ ਆ, ਉਹ ਬਾਬਾ ਜੀ ਆ ਕੇ ਫਿਰ ਜੇ ਫੇਰ ਮਾਤਾ ਫਿਰ ਉਹਨੂੰ ਭੇਜੇ ਕਿ ਅਜੇ ਤੂੰ ਉੱਥੇ ਪਹੁੰਚਿਆ ਨਹੀਂ, ਕਿ ਇਹਦਾ ਮਤਲਬ ਮਾਤਾ ਪਹੁੰਚੀ ਹੋਈ ਸੀ। ਮਾਤਾ ਨੂੰ ਪਤਾ ਸੀ ਕਿ ਪਰਮਾਤਮਾ ਦੀ ਖੁਦਾ ਦੇ ਵਿੱਚ ਕਿੱਦਾਂ ਲੀਨ ਹੋਣਾ, ਤੇ ਮਾਤਾ ਤਾਂ ਹੀ ਸਿੱਖਿਆ ਦੇ ਸਕਦੀ ਨਾ। ਪਰ ਅੱਜ ਕੱਲ੍ਹ ਦੀ ਮਾਤਾ ਦੇਖੋ, ਆਪਾਂ ਦੇਖਦੇ ਆ ਕਿ ਸਭ ਤੋਂ ਪਹਿਲਾਂ ਅੱਜ ਦੀ ਮਾਂ ਆਪਣੇ ਬੇਟੇ ਨੂੰ ਮੋਬਾਈਲ ਫੜਾਉਂਦੀ ਆ ਕਿ ਪੁੱਤ ਆਹ ਦੇਖ, ਇੱਥੇ ਕਿਹੜਾ ਸੀਰੀਅਲ ਆ ਰਿਹਾ, ਇਹ ਕਿਹੜੇ ਉਹ ਫਿਲਮ ਆ ਰਹੀ ਆ, ਕਿਹੜਾ ਗਾਣਾ ਆ ਰਿਹਾ, ਗਾਣੇ ਦੇ ਵਿੱਚ ਫਸ ਗਈ। ਤੋਂ ਪਹਿਲੇ ਆਪਾਂ ਸਮੇਂ 'ਚ ਆਪਾਂ ਦੇਖਦੇ ਵੀ ਆਏ ਆ ਕਿ ਮਾਂ ਨੇ ਜਦੋਂ ਵਾਲ ਰੱਖਣੇ ਨਾ ਬੇਟੇ ਦੇ, ਛੋਟੇ ਬੱਚੇ ਦੇ ਵਾਲ ਰੱਖਣੇ ਤੇ ਉਹਨੂੰ ਆਪ ਨਵ੍ਹਾਉਣਾ ਤੇ ਆਪ ਉਹਦੇ ਸਿਰ ਵਿੱਚ ਵੇਖਣਾ ਵੀ ਕਿਤੇ ਕੁਝ ਚੀਜ਼ ਤੇ ਨਹੀਂ ਪੈ ਗਈ। ਪਰ ਅੱਜ ਮਾਤਾ ਕਹਿੰਦੀ ਹੈ ਪਹਿਲੋਂ ਵਾਲ ਕਟਾ ਲੈ, ਮੈਨੂੰ ਇਹ ਸਵਾਲ ਨਾ ਤੇਰੇ ਸਾਹਮਣੇ ਪੈਣ। ਫਿਰ ਧੰਨ ਬਾਬੇ ਫਰੀਦ ਦੀ ਮਾਤਾ ਵਾ ਜਿਹਨੇ ਇਸ ਬੰਦਗੀ ਦੇ ਵੱਲ ਲਾਇਆ ਹੈ।
ਸੀ ਗਾਖੜੀ ਚੱਲਾ ਦੁਨੀਆ ਭੱਤ।
ਉਹ ਫਰੀਦ ਸਾਹਿਬ ਕਹਿੰਦੇ ਆ ਕਿ ਮੈਂ ਉਹ ਦਰਵੇਸ਼ ਪ੍ਰਭੂ ਪਰਮਾਤਮਾ ਦੀ ਗਠੜੀ, ਗਠੜੀ ਜਿਹੜੀ ਆ, ਗੰਢ ਜਿਹੜੀ ਆ ਨਾ, ਹਰ ਇੱਕ ਇਨਸਾਨ ਜਿਹੜਾ ਬੰਨ੍ਹੀ ਫਿਰਦਾ ਵਾ, ਦੁਨੀਆ ਦੇ ਵਿੱਚ ਚੱਲ ਰਿਹਾ ਵਾ। ਗਠੜੀ ਕਿਹੜੀ ਆ? ਮੋਹ ਮਾਇਆ ਦੀ। ਹੁਣ ਫਰੀਦ ਸਾਹਿਬ ਕਹਿੰਦੇ ਆ, ਖਾਲ ਬੰਨ੍ਹ ਉਠਾਈ ਪੋਟਲੀ ਕਿੱਥੇ ਵੰਜਾਂ ਘੱਤ। ਹੁਣ ਕਹਿੰਦੇ ਕਿੱਥੇ ਮੈਂ ਇਹਨੂੰ ਸੁੱਟਾਂ? ਪਰ ਕਹਿੰਦੇ ਆ ਜਿਹੜੀ ਇਹ ਇਨਸਾਨ ਦੀ ਦੁਨੀਆ ਚੱਲਦੇ ਆਪਾਂ ਵਾਂ, ਤਾਂ ਆਪਣੀ ਮੋਹ ਮਾਇਆ ਦੀ ਗੱਠੜੀ ਜਿਹੜੀ ਆ ਉਹ ਬੰਨ੍ਹ ਕੇ ਰੱਖਦੇ ਹਾਂ।
ਕਿੰਜ ਨ ਬੁੱਝੈ ਕਿੰਜ ਨ ਸੁਝੈ ਦੁਨੀਆ ਗੁੱਝੀ ਪਾਹੇ।
ਸਾਈਂ ਮੇਰੇ ਚੰਗਾ ਕੀਤਾ, ਨਾਹੀ ਤਾਂ ਅਹੰਗ ਭੀ ਦੱਜਾ ਆਹੇ।
ਹੁਣ ਇੱਥੇ ਬਾਬਾ ਫਰੀਦ ਜੀ ਬੜੇ ਸਮਝਾਉਂਦੇ ਆ ਕਿ ਦੁਨੀਆ ਦੇ ਵਿੱਚ ਕੋਈ ਕਿਸੇ ਨੂੰ ਬੁੱਝ ਨਹੀਂ ਸਕਦਾ, ਨਾ ਸੋਝ ਸਕਦਾ, ਕਿਉਂਕਿ ਦੁਨੀਆ ਦੇ ਵਿੱਚ ਮੋਹ ਮਾਇਆ ਦੀ ਅੱਗ, ਤ੍ਰਿਸ਼ਨਾ ਦੀ ਅੱਗ ਜਿਹੜੀ ਆ ਹਰ ਇੱਕ ਦੇ ਅੰਦਰ ਧੁਖਦੀ ਪਈ ਹੈ। ਮੋਹ ਮਾਇਆ ਦੀ ਅੱਗ ਧੁਖਦੀ ਫਿਰਦੀ ਆ, ਧੀਆਂ ਪੁੱਤਰਾਂ ਦੀ ਅੱਗ ਜਿਹੜੀ ਧੁਖਦੀ ਫਿਰਦੀ ਆ, ਔਰ ਆਦਮੀ ਦਾ ਭੱਜਾ ਫਿਰਦਾ ਵਾ, ਅੱਗ ਤ੍ਰਿਸ਼ਨਾ ਦੀ ਜਿਹੜੀ ਆ ਧੁਖਦੀ ਫਿਰਦੀ ਹਰ ਇੱਕ ਦੇ ਇਨਸਾਨ ਦੇ। ਸਤਿਗੁਰ ਕਹਿੰਦੇ ਆ, ਬਾਬਾ ਫਰੀਦ ਜੀ ਕਹਿੰਦੇ ਆ, ਪਰ ਮੈਂ ਅਕਾਲ ਪੁਰਖ ਦੀ ਇਹ ਸਮਝਦਾ ਕਿ ਮੇਰੀ ਜਿਹੜੀ ਆ ਇਹ ਚੀਜ਼ਾਂ ਤੋਂ ਛੁਟਕਾਰਾ ਜਿਹੜਾ ਵਾ ਪਾ ਦਿੱਤਾ ਵਾ।
ਫਰੀਦਾ ਜੇ ਜਾਣਾ ਤਿਲ ਥੋੜੜੇ, ਸੰਮਲ ਬੁੱਕ ਭਰੀ। ਜੇ ਜਾਣਾ ਸਹੁ ਨੱਢੜਾ, ਤਾ ਥੋੜਾ ਮਾਣ ਕਰੀ।
ਹੁਣ ਫਰੀਦ ਸਾਹਿਬ ਇੱਥੇ ਬੜਾ ਸੋਹਣਾ ਸਮਝਾਉਂਦੇ ਆ ਕਿ ਕਹਿੰਦੇ ਇੱਕ ਖੇਤ ਆ ਨਾ, ਜਦੋਂ ਆਪਾਂ ਪਹਿਲੇ ਸਮੇਂ 'ਚ ਤਿਲ ਬੀਜੇ ਜਾਂਦੇ, ਤਿਲ ਬੀਜੇ ਜਾਂਦੇ, ਉਹ ਤਿਲਾਂ ਭਾਵੇਂ ਜਿੰਨਾ ਮਰਜ਼ੀ ਭਾਰਾ ਹੁੰਦਾ ਤੇ ਤਿਲ ਜਦੋਂ ਆਪਾਂ ਉਹਨੂੰ ਕੱਢਦੇ ਸੀ ਨਾ ਤਿਲ, ਤੇ ਥੋੜ੍ਹੇ ਤਿਲ ਨਿਕਲਦੇ ਸਨ। ਖੇਤ ਕਿੱਡਾ ਵੱਡਾ ਸੀ, ਕਿੱਲਾ ਚਲੋ ਲਾ ਲਾ, ਆਪਾਂ ਜ਼ਮੀਨ ਦਾ ਕਿੱਲਾ ਲਾ ਲੈਂਦੇ ਆ, ਤੇ ਉਹਦੇ ਥੋੜ੍ਹੇ ਜਿਹੇ ਤਿਲ ਨਿਕਲਦੇ। ਇੱਥੇ ਕਹਿੰਦੇ ਤੇਰੀ ਦੇਹੀ ਜਿਹੜੀ ਆ ਕਿੱਡੀ ਵੱਡੀ ਆ, ਖੇਤ ਦੀ ਗੱਲ ਨਹੀਂ ਕੀਤੀ, ਆਪਾਂ ਉਦਾਹਰਨ ਦਿੱਤੀ ਆ, ਇਸ ਦੇਹੀ ਦੀ ਗੱਲ ਕੀਤੀ ਆ ਕਿ ਇਸ ਦੇਹੀ ਦੇ ਵਿੱਚ ਜਿਹੜੇ ਤਿਲ ਆ, ਇਹ ਕਿ ਤਿਲ ਕਿਹਨੂੰ ਕਿਹਾ ਗਿਆ ਵਾ ਕਿ ਸਵਾਸਾਂ ਦੀ ਪੂੰਜੀ ਜਿਹੜੀ ਬੜੀ ਥੋੜ੍ਹੀ ਆ। ਐਡਾ ਵੱਡਾ ਸਰੀਰ ਆ, ਤੇਰੀ ਸਵਾਸਾਂ ਦੀ ਆ ਇਹ ਜਿਹੜੀ ਆ ਬਹੁਤ ਥੋੜ੍ਹੀ ਆ, ਤੇ ਕਹਿੰਦਾ ਵੀ ਬਹੁਤਾ ਮਾਣ ਨਾ ਕਰਿਆ ਕਰ। ਬਹੁਤਾ, ਬਾਬਾ ਫਰੀਦ ਕਹਿੰਦੇ ਆ ਕਿ ਬਹੁਤਾ ਮਾਣ ਨਾ ਕਰਿਆ ਕਰ, ਹੰਕਾਰ ਨਾ ਕਰਿਆ ਕਰ। ਇਹ ਪਤਾ ਨਹੀਂ ਕਿਹੜੇ ਵੇਲੇ ਸਵਾਸਾਂ ਦੀ ਆ ਜਿਹੜੀ ਗੰਢ ਆ, ਇਹ ਖਤਮ ਹੋ ਜਾਣੀ ਆ।
ਜੇ ਜਾਣਾ ਲੜ ਸਿੱਜਣਾ, ਪੀਂਢੀ ਪਾਈ ਗੰਢ। ਤੈ ਜੇਵਡ ਮੈਂ ਨਾਹਿ ਕੋ, ਸਭ ਜਗ ਡਿਠਾ ਹੰਢ।
ਕਹਿੰਦੇ ਅੱਗੇ ਬਾਬਾ ਫਰੀਦ ਜੀ ਬੜੇ ਸਮਝਾਉਂਦੇ ਆ ਕਿ ਇਹ ਜਿਹੜੀ ਗੰਢ ਆ ਨਾ, ਮੋਹ ਮਾਇਆ ਦੀ ਗੰਢ, ਜਿਹੜਾ ਹਰ ਇੱਕ ਲਈ ਫਿਰਦਾ ਵਾ, ਇਹ ਜਿਹੜਾ ਸੰਸਾਰ 'ਚ ਆਇਆ ਵਾ ਉਹ ਗੰਢ ਲਈ ਫਿਰਦਾ ਵਾ। ਪਰ ਕਹਿੰਦੇ ਉਸ ਪ੍ਰਭੂ ਪਰਮਾਤਮਾ ਦਾ ਸਿਮਰਨ ਕਰਿਆ ਕਰ, ਇਹ ਗੰਢ ਤਾਂ ਛੁੱਟਣੀ ਆ ਮੋਹ ਮਾਇਆ ਦੀ, ਉਸ ਦਾ ਸਿਮਰਨ ਕਰਿਆ ਕਰੇਗਾ, ਉਸ ਦਾ ਨਾਮ ਜੋ ਲਿਆ ਕਰੇਗਾ। ਤੇ ਇਸ ਕਰਕੇ ਸਾਨੂੰ ਸਮਝਾ ਦਿੱਤਾ ਕਿ ਬਾਬਾ ਫਰੀਦ ਜੀ ਨੇ ਕਿਹਾ ਵਾ ਕਿ ਹੇ ਇਨਸਾਨ ਜੋ ਸੰਸਾਰ ਵਿੱਚ ਆਇਆ ਨਾ, ਤੇ ਉਹਦਾ ਸਿਮਰਨ ਕਰਿਆ ਕਰ। ਉਹਦਾ ਸਿਮਰਨ ਕਰੇਗਾ ਤੇ ਇਸ ਭਵਜਲ ਤੋਂ ਪਾਰ ਹੋ ਜਾਵੇਗਾ। ਇੰਨੀਆਂ ਹੀ ਬੇਨਤੀਆਂ ਪ੍ਰਵਾਨ, ਭੁੱਲ ਚੁੱਕਾਂ ਦੀ ਖਿਮਾ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।